ਸ਼ਾਇਦ ਹੋਰ ਕੋਈ ਹੁੰਦਾ ਤੇ ਸ਼ਾਇਦ ਪਾਗਲ ਹੋ ਜਾਂਦਾ, ਜਿੰਨਾ ਕੁਝ ਅਸੀਂ ਫੇਸ ਕੀਤਾ। ਸਾਰੇ ਕਰਦੇ ਨੇ, ਬਟ
ਹੂੰ ਹੂੰ
ਪਰ ਆਪਣੇ ਨੂੰ ਨਾਲ ਲੈ ਕੇ ਤੁਰੇ ਆ,
ਪਰ ਬਹੁਤ ਕੀਤਾ ਅਸੀਂ, ਅਸੀਂ ਸਭ ਨੂੰ ਨਾਲ ਲੈ ਕੇ ਤੁਰੇ ਹਾਂ।
ਆਪਣਿਆਂ ਨੂੰ ਨਾਲ ਲੈ ਕੇ ਤੁਰੇ ਆ,
ਅੱਜ ਬਹੁਤ ਕੁਝ ਹੋਈ ਜਾ, ਨੋ ਪ੍ਰੋਬਲਮ, ਪਰ ਮੈਂ ਇਹ ਨਹੀਂ ਕਹਿੰਦੀ ਇਕੱਲੇ ਮੇਰੇ ਭੈਣ ਮੇਰੇ ਭੈਣ ਭਰਾ, ਮੇਰਾ ਮਾਂ ਪਿਓ।
ਹੂੰ
ਅੱਜ ਮੈਂ ਇਹ ਸਾਰਿਆਂ ਕੈਮਰੇ ਦੇ ਸਾਹਮਣੇ ਕਹਿੰਦੀ ਹਾਂ, ਰਿਕਾਰਡ ਕਰੋ ਔਰ ਸਾਰੇ, ਕਿਉਂਕਿ ਮੈਂ ਕਹਿੰਦੀ ਵੀ ਚਲੋ ਤੁਹਾਡੇ ਰਿਸ਼ਤੇਦਾਰ ਝੂਠ ਬੋਲ ਦੇਣਗੇ, ਤੁਹਾਡਾ ਕੋਈ ਵੀ ਝੂਠ, ਤੁਹਾਡੇ ਆਂਢ ਗੁਆਂਢ, ਤੁਹਾਡਾ ਪਿੰਡ ਕਦੇ ਝੂਠ ਨਹੀਂ ਬੋਲਦਾ।
ਹੂੰ। ਨਹੀਂ ਬੋਲਦਾ।
ਤੁਸੀਂ ਜੈਤੋ ਮੰਡੀ ਮੇਰਾ ਪਿੰਡ ਆ, ਜ਼ਿਲ੍ਹਾ ਫਰੀਦਕੋਟ, ਅਣਖੀਲਾ ਸਾਹਿਬ ਦਾ ਪਿੰਡ ਚੀਮਾ ਖੁਰਦ ਆ।
ਹੂੰ ਹੂੰ।
ਤੁਸੀਂ ਜਾਓ, ਸਾਨੂੰ ਬਿਨ ਦੱਸੇ ਉੱਥੇ ਜਾ ਕੇ ਕਿਸੇ ਵੀ ਬੰਦੇ ਨੂੰ ਪੁੱਛੋ ਵੀ ਅਣਖੀਲਾ ਸਾਹਿਬ ਆਪਣੇ ਭੈਣ ਭਰਾਵਾਂ ਨੂੰ ਪਿਆਰ ਕਰਦੇ ਆ, ਇਹਨਾਂ ਦਾ ਸਾਥ ਦਿੰਦੇ ਆ ਕਿ ਨਹੀਂ ਦਿੰਦੇ।
ਪਤਾ ਉੱਥੋਂ ਲੱਗਦਾ।
ਤੁਸੀਂ ਮੇਰੇ ਪਿੰਡ ਜਾਓ ਤੇ ਪੁੱਛੋ ਵੀ ਇਸ
ਪਤਾ ਉੱਥੋਂ ਲੱਗਦਾ,
ਬਿਲਕੁਲ।
ਕੁੜੀ ਨੇ ਜਾਂ ਇਸ ਘਰ ਦੇ ਜਵਾਈ ਨੇ ਕੁਝ ਕੀਤਾ ਇਹਨਾਂ ਲਈ, ਇਹ ਦੁੱਖ ਸੁੱਖ 'ਚ ਖੜਦੇ ਆ ਕਿ ਨਹੀਂ ਖੜਦੇ।
ਹੂੰ।
ਫੇਰ
ਤੁਹਾਨੂੰ ਲੋਕ ਦੱਸ ਦੇਣਗੇ।
ਵਾਹ ਵਾਹ।
ਮਜ਼ਾ ਆਉਂਦਾ ਹੈ, ਫੇਰ ਮਜ਼ਾ ਆਉਂਦਾ। ਹੁਣ ਇੱਥੇ ਬਹਿ ਕੇ ਮੈਂ ਕਿਸੇ ਦੀ ਵੀ ਬੁਰਾਈ ਕਰ ਦੂੰ ਕੁਝ ਵੀ, ਹੁਣ ਕਿਹਨੂੰ ਕਿਹਨੂੰ ਸਫਾਈ ਦੇ,
ਬਹੁਤ ਸੌਖਾ ਬੋਲਣਾ ਹੀ ਆਪਾਂ।
ਉਹ ਨਹੀਂ ਨਹੀਂ।
ਉਹ ਜਿਹਦੇ ਬਾਰੇ ਮੈਂ ਮਾੜਾ ਬੋਲੂੰਗੀ ਉਹ ਕਿਹਨੂੰ ਕਿਹਨੂੰ।
ਹੂੰ।